ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਭੋਲੇ ਸ਼ੰਕਰ ਦਾ ਮਣੀ ਮਹੇਸ਼ ਲੰਗਰ ਸੋਲਾਂ ਤਰੀਕ ਤੋਂ ਪੰਡਿਤ ਰਜਿੰਦਰ ਪ੍ਰਸਾਦ ਬਾਂਸਾਂ ਵਾਲਿਆਂ ਦੇ ਟਾਲ ਤੇ ਲੱਗੇਗਾ। ਇਹ ਲੰਗਰ ਪਿਛਲੇ ਸੋਲਾਂ ਸਾਲਾਂ ਤੋਂ ਲਗਾਤਾਰ ਲੱਗਦਾ ਆ ਰਿਹਾ ਹੈ। ਅੱਗੇ ਦੇਖੋ ਪੂਰੀ ਰਿਪੋਰਟ ਰਮਨ ਤੰਗਰਾਲੀਆਂ ਦੇ ਨਾਲ। ਜੇਕਰ ਤੁਸੀਂ Hoshiarpur Focus Channel Subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। और शंकर भगवान की जय, और शंकर भगवान की जय, और शंकर भगवान की जय। जय मां भवानी, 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 जय मां भवानी। बोल वीर बजरंगी, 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 बोल शंकर भगवान की जय, शंकर ਭਗਵਾਨ ਕੀ ਜੈ, ਜਟਾ ਜੂਟ ਅਵਧੂਤ ਸ਼ੰਕਰ ਭਗਵਾਨ ਕੀ ਜੈ।
ਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ, ਉਹਦੇ ਸੰਬੰਧ 'ਚ ਆਪਣੇ ਦਰਸ਼ਕਾਂ ਨੂੰ ਦੱਸੋ।
ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਜਿਸ ਤਰ੍ਹਾਂ ਤੁਹਾਨੂੰ ਪ- ਰਮਨ ਜੀ ਪਤਾ ਹੀ ਹੈ ਕਿ ਪਰਸੋਂ ਵਿਧੀਵਤ ਤੌਰ ਤੇ ਇਸ ਲੰਗਰ ਦਾ ਆਯੋਜਨ ਹੋਣ ਜਾ ਰਿਹਾ, ਮਨੀ ਮਹੇਸ਼ ਲੰਗਰ ਸੇਵਾ ਦਲ ਦੇ ਵੱਲੋਂ, ਔਰ ਇਹ ਲੰਗਰ ਜਿਹੜਾ ਹੈ ਪ੍ਰਭੂ ਇੱਛਾ ਤੱਕ ਚੱਲੇਗਾ ਔਰ ਇਹਦੀਆਂ ਜਿਹੜੀਆਂ ਸਾਰੀਆਂ ਗਤੀਵਿਧੀਆਂ ਨੇ, ਉਹ ਸੁਚਾਰੂ ਢੰਗ ਨਾਲ ਚੱਲਣ, ਇਸ ਕਰਕੇ ਆਪਾਂ ਅੱਜ ਆਖਰੀ ਮੀਟਿੰਗ ਕੀਤੀ ਆ ਔਰ ਇਹਦਾ ਪੂਰਾ ਖਾਕਾ ਤਿਆਰ ਕਰਕੇ, ਜਿੱਥੇ ਸ਼ੰਕਰ ਭਗਵਾਨ ਦੀ ਬੜੀ ਕਿਰਪਾ ਹੈ ਕਿ ਬੱਦਲ ਸਵੇਰ ਦਾ ਲੱਗਾ, ਉੱਥੇ ਆ ਵੇਖੋ ਟੈਂਟ ਵੀ ਲੱਗਦਾ ਪਿਆ, ਤਰਪਾਲਾਂ ਵਿਛਦੀਆਂ ਪਈਆਂ ਨੇ। ਔਰ ਇਹ ਸਾਰੇ ਕਾਰਜਕ੍ਰਮ, ਚਾਹੇ ਉਹ ਰਾਸ਼ਨ ਦਾ, ਚਾਹੇ ਟੈਂਟ ਦਾ, ਚਾਹੇ ਸਾਊਂਡ ਦਾ, ਇਹ ਸਾਰੀਆਂ ਗਤੀਵਿਧੀਆਂ ਸਾਡੇ ਜੋ ਪ੍ਰੋਗਰਾਮ ਦੇ ਵਿੱਚ ਨੇ, ਇਹ ਅਸੀਂ ਕੱਲ੍ਹ ਸ਼ਾਮ ਤੱਕ ਪੂਰੀਆਂ ਕਰ ਲੈਣੀਆਂ। ਔਰ ਪਰਸੋਂ ਸਵੇਰੇ ਪੰਡਿਤ ਕ੍ਰਿਸ਼ਨ ਜੀ ਮੰਤਰੋਚਾਰ ਨਾਲ ਹਵਨ ਯੱਗਿਆ ਦਾ ਆਯੋਜਨ ਕਰਨ ਜਾ ਰਹੇ ਨੇ। ਸਾਡੀ ਸਾਰੀ ਜਿਹੜੀ ਸੰਸਥਾ ਆ, ਇਹਦੇ ਮੈਂਬਰ ਸਾਰੇ ਉਹ ਪਹੁੰਚ ਕੇ ਪਰਿਵਾਰਾਂ ਸਹਿਤ ਉਹ 'ਚ ਆਹੁਤੀਆਂ ਪਾਉਣਗੇ ਔਰ ਸੰਸਾਰ ਦੀ, ਦੁਨੀਆ ਦੀ, ਵਿਸ਼ਵ ਦੀ ਸ਼ਾਂਤੀ ਵਾਸਤੇ, ਹਿੰਦੁਸਤਾਨ ਦੇ ਵਧਣ ਫੁੱਲਣ ਵਾਸਤੇ, ਸਾਡੇ ਪੰਜਾਬ ਉਹ ਵਧੇ ਫੁੱਲੇ, ਸਾਡੇ ਪਰਿਵਾਰ, ਸਾਡੇ ਸਾਰਾ ਆਲਾ ਦੁਆਲਾ, ਪੂਰਾ ਮੁਆਸ਼ਰਾ ਤਰੱਕੀ ਕਰੇ ਔਰ ਇਸੇ ਕਾਮਨਾ ਨੂੰ ਲੈ ਕੇ ਅਸੀਂ ਹਵਨ ਯੱਗਿਆ ਵੀ ਕਰ ਰਹੇ ਹਾਂ। ਔਰ ਇਹ ਲੰਗਰ ਦਾ ਆਯੋਜਨ ਜਿਹੜਾ ਪ੍ਰਭੂ ਇੱਛਾ ਨਾਲ, ਭੋਲੇ ਬਾਬਾ ਦੀ ਅਪਾਰ ਕਿਰਪਾ ਨਾਲ, ਐਤਕੀ ਮੈਂ ਮਹਿਸੂਸ ਕਰਦਾ ਕਿ ਅਸੀਂ ਇਹਦੇ 'ਤੇ ਹੋਰ ਵੀ ਵਿਸਤਾਰ ਕਰਾਂਗੇ, ਹੋਰ ਵੀ ਗਤੀਵਿਧੀਆਂ ਸ਼ਾਮਲ ਕਰਾਂਗੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।